ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ chetan kashyap. ਅੱਜ ਇੱਕ ਵਾਰ ਮੁੜ ਤੋਂ ਗੱਲ ਕਰਾਂਗੇ ਬਾਲੀਵੁੱਡ ਦੀ ਫਲਾਪ ਕਲਾਕਾਰ kangna ranaut ਦੀ, ਕਿਉਂਕਿ ਲਗਾਤਾਰ ਆਪਣੀ ਘਟੀਆ ਬਿਆਨਬਾਜ਼ੀ ਕਰਕੇ ਅਕਸਰ ਮੀਡੀਆ ਦੀਆਂ ਸੁਰਖੀਆਂ ਬਟੋਰਦੀ ਹੈ kangna ranaut। ਇੱਕ ਵਾਰ ਮੁੜ ਤੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਉਸਦੇ ਬੋਲ ਵਿਗੜੇ ਨੇ ਤੇ ਘਟੀਆ ਬਿਆਨਬਾਜ਼ੀ ਉਸ ਵੱਲੋਂ ਕੀਤੀ ਗਈ ਹੈ। ਸੋ kangna ranaut ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਜਦੋਂ ਦੇਸ਼ ਦੇ ਵਿੱਚ ਕਿਸਾਨੀ ਅੰਦੋਲਨ ਖੜਾ ਹੋਇਆ ਸੀ ਤਾਂ ਉਸ ਵਕਤ ਅੰਦੋਲਨ ਦੌਰਾਨ ਜਬਰ ਜਨਾਹ ਅਤੇ ਕਤਲ ਜਿਹੀਆਂ ਖੌਫਨਾਕ ਘਟਨਾਵਾਂ ਸਾਹਮਣੇ ਆਈਆਂ ਸਨ, ਤਾਂ ਜਿਸ ਤੋਂ ਬਾਅਦ ਇੱਕ ਵਾਰ ਮੁੜ ਤੋਂ ਆਮ ਲੋਕਾਂ ਦੇ ਵਿੱਚ, ਖਾਸ ਕਰ ਕਿਸਾਨਾਂ ਦੇ ਵਿੱਚ kangna ranaut ਦੇ ਇਸ ਵਿਵਾਦਿਤ ਬਿਆਨ ਨੂੰ ਲੈ ਕੇ ਤਿੱਖਾ ਰੋਸ ਪਾਇਆ ਜਾ ਰਿਹਾ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ kangna ranaut ਦੀ ਇਸ ਬਿਆਨਬਾਜ਼ੀ ਤੋਂ ਆਪਣਾ ਪਾਸਾ ਪਿੱਛੇ ਖਿੱਚਿਆ ਹੈ ਤੇ ਕਿਹਾ ਗਿਆ ਕਿ kangna ranaut ਦੇ ਇਹ ਨਿੱਜੀ ਵਿਚਾਰ ਹੋ ਸਕਦੇ ਨੇ, ਪਰੰਤੂ ਭਾਜਪਾ ਦਾ ਇਸ ਤਰ੍ਹਾਂ ਦਾ ਕੋਈ ਵੀ ਵਿਚਾਰ ਨਹੀਂ ਹੈ ਤੇ ਨਾ ਹੀ ਭਾਜਪਾ ਹਾਈ ਕਮਾਂਡ kangna ranaut ਦਾ ਇਸ ਬਿਆਨ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਰਥਨ ਕਰਦੀ ਹੈ। ਉੱਥੇ ਹੀ ਦੂਜੇ ਪਾਸੇ ਨਵਨਿਯੁਕਤ ਰਾਜ ਸਭਾ ਮੈਂਬਰ ਤੇ ਕੇਂਦਰ ਦੇ ਵਿੱਚ ਵਜ਼ੀਰ ਲੁਧਿਆਣਾ ਤੋਂ ਸਾਬਕਾ ਸੰਸਦ ਰਵਨੀਤ ਬਿੱਟੂ ਹੋਰਾਂ ਦੀ ਗੱਲ ਕਰੀਏ ਤਾਂ ਰਵਨੀਤ ਬਿੱਟੂ ਵੱਲੋਂ ਵੀ kangna ranaut ਦੇ ਇਸ ਬਿਆਨ ਦੀ ਸਖਤ ਨਿੰਦਾ ਕੀਤੀ ਗਈ ਹੈ ਤੇ ਕਿਹਾ ਗਿਆ ਕਿ kangna ranaut ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪਰੰਤੂ ਦੂਜੇ ਪਾਸੇ ਜੇਕਰ ਆਪਾਂ kangna ranaut ਦੀ ਗੱਲ ਕਰੀਏ ਤਾਂ ਆਖਰਕਾਰ ਪੰਜਾਬੀਆਂ ਲਈ ਉਸਦੇ ਮਨ ਦੇ ਵਿੱਚ ਇੰਨਾ ਜ਼ਿਆਦਾ ਜ਼ਹਿਰ ਕਿਉਂ ਭਰਿਆ ਹੋਇਆ ਹੈ? ਕਿਉਂ ਸਮੇਂ-ਸਮੇਂ ਤੇ kangna ranaut punjab ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਵਿਵਾਦਿਤ ਬਿਆਨ ਜਾਰੀ ਕਰਦੀ ਰਹਿੰਦੀ ਹੈ? ਸੋ ਬਹੁਤ ਸਾਰੇ ਲੋਕਾਂ ਨੂੰ ਇੰਜ ਵੀ ਲੱਗਦਾ ਸੀ ਕਿ ਹੁਣ ਰਾਜਨੀਤੀ ਦੇ ਵਿੱਚ ਆਉਣ ਤੋਂ ਬਾਅਦ ਜਾਂ ਸੰਸਦ ਚੁਣੇ ਜਾਣ ਤੋਂ ਬਾਅਦ kangna ranaut ਨੂੰ ਕੁਝ ਥੋੜ੍ਹੀ ਬਹੁਤੀ ਅਕਲ ਜ਼ਰੂਰ ਆਈ ਹੋਵੇਗੀ, ਪਰੰਤੂ ਜਿਸ ਤਰ੍ਹਾਂ ਦੀ ਘਟੀਆ ਬਿਆਨਬਾਜ਼ੀ ਜਾਂ ਘਟੀਆ ਮਾਨਸਿਕਤਾ ਦਾ ਪ੍ਰਗਟਾਵਾ kangna ranaut ਵੱਲੋਂ ਕੀਤਾ ਗਿਆ, ਉਸ ਤੋਂ ਇਹ ਸਪਸ਼ਟ ਕਿਹਾ ਜਾ ਸਕਦਾ ਕਿ ਸੰਸਦ ਬਣ ਕੇ ਵੀ kangna ranaut ਨੂੰ ਅਜੇ ਅਕਲ ਨਹੀਂ ਆਈ ਹੈ। ਜਿਸ ਤਰ੍ਹਾਂ ਦੀ ਸਮੇਂ-ਸਮੇਂ ਤੇ ਘਟੀਆ ਬਿਆਨਬਾਜ਼ੀ ਉਸ ਵੱਲੋਂ ਕੀਤੀ ਜਾਂਦੀ ਹੈ, ਕਿਸਾਨਾਂ ਦੇ ਵਿੱਚ, ਦੇਸ਼ ਭਰ ਦੇ ਕਿਸਾਨਾਂ ਦੇ ਵਿੱਚ ਕਾਫੀ ਤਿੱਖਾ ਰੋਸ ਪਾਇਆ ਜਾ ਰਿਹਾ ਹੈ। ਕੱਲ੍ਹ ਵੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ ਕੰਗਣਾ ਦੇ ਇਸ ਬਿਆਨ ਨੂੰ ਲੈ ਕੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਕਿਸਾਨ ਮੁੜ ਤੋਂ ਰੋਸ ਮੁਜ਼ਾਹਰੇ ਸ਼ੁਰੂ ਕਰ ਸਕਦੇ ਨੇ। ਤਾਂ ਜਿੱਥੋਂ ਤੱਕ ਮੈਨੂੰ ਸੂਤਰਾਂ ਤੋਂ ਖਬਰ ਮਿਲੀ ਹੈ, ਇੱਥੋਂ ਤੱਕ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਕੰਗਣਾ ਨੂੰ ਹੋ ਸਕਦਾ ਕਿ punjab ਦੇ ਅੰਦਰ ਵੜਨ ਤੱਕ ਵੀ ਜਿਹੜਾ ਉਹ ਨਾ ਦਿੱਤਾ ਜਾਵੇ, ਕਿਉਂਕਿ ਉਸ ਦੀ ਜੋ ਵਿਵਾਦਿਤ ਫਿਲਮ ਆ ਰਹੀ ਹੈ ਐਮਰਜੈਂਸੀ ਨੂੰ ਲੈ ਕੇ ਪਹਿਲਾਂ ਹੀ ਖਾਸ ਕਰ ਸਿੱਖ ਪੰਥ ਦੇ ਵਿੱਚ kangna ranaut ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ। ਤੇ ਹੁਣ ਜੋ ਦੋ ਕੁ ਦਿਨ ਪਹਿਲਾਂ kangna ranaut ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਹੈ ਕਿ ਕਿਸਾਨੀ ਅੰਦੋਲਨ ਦੌਰਾਨ ਵੱਡੇ ਪੱਧਰ ਤੇ ਜ਼ਬਰ ਜਨਾਹ ਹੋਏ ਨੇ ਜਾਂ ਕਤਲ ਦੀਆਂ ਘਟਨਾਵਾਂ ਵਾਪਰੀਆਂ ਨੇ, ਤਾਂ ਉਸ ਤੋਂ ਬਾਅਦ ਇੱਕ ਵਾਰ ਮੁੜ ਆਮ ਲੋਕਾਂ ਦੇ ਵਿੱਚ kangna ranaut ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਤੇ ਹਰ ਇੱਕ ਦੇ ਜ਼ੁਬਾਨ ਤੇ ਇੱਕੋ ਹੀ ਗੱਲ ਹੈ ਕਿ ਆਖਰਕਾਰ kangna ranaut ਚਾਹੁੰਦੀ ਕੀ ਹੈ। ਸੋ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਵੀ ਚਾਹੀਦਾ ਹੈ ਕਿ ਆਪਣੀ ਇਸ ਸੰਸਦ ਨੂੰ ਜ਼ਰੂਰ ਉਹ ਸਖਤਾਈ ਕਰੇ, ਕਿਉਂਕਿ ਭਾਜਪਾ ਦੀ ਆਪਾਂ ਗੱਲ ਕਰੀਏ ਤਾਂ ਭਾਜਪਾ ਹਾਈ ਕਮਾਂਡ ਦਾ ਬਿਆਨ ਵੀ ਆਇਆ ਕਿ ਕੰਗਣਾ ਦਾ ਇਹ ਨਿੱਜੀ ਵਿਚਾਰ ਹੋ ਸਕਦਾ ਹੈ, ਭਾਜਪਾ ਉਸ ਦੇ ਬਿਆਨ ਦੇ ਨਾਲ ਸਹਿਮਤ ਨਹੀਂ ਹੈ ਤੇ ਉਸ ਨੂੰ ਜਿਹੜਾ ਤਲਬ ਵੀ ਕੀਤਾ ਗਿਆ ਭਾਜਪਾ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ j p nadda ਵੱਲੋਂ। ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਵੱਲੋਂ ਉਸ ਨੂੰ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਜਾਣ ਕਿ ਕਿਸਾਨੀ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਉਹ ਬਿਆਨ ਹੈ kangna ranaut ਜਾਰੀ ਨਹੀਂ ਕਰ ਸਕੇਗੀ। ਪਰੰਤੂ ਭਾਜਪਾ ਨੂੰ ਜ਼ਰੂਰ ਇਸ ਦੀ ਸਖਤਾਈ ਇਸ ਤੇ ਵਰਤਣੀ ਚਾਹੀਦੀ ਹੈ kangna ranaut ਵੱਲੋਂ, ਜੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਸਮੇਂ-ਸਮੇਂ ਤੇ ਪੰਜਾਬੀਆਂ ਦੇ ਲਈ ਜਾਂ ਕਿਸਾਨਾਂ ਦੇ ਲਈ ਉਹ ਵਰਤੀ ਜਾਂਦੀ ਹੈ।